ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾ ਸਕਦੇ ਹਾਂ, ਜਿਵੇਂ ladies cardigan, baby jacket, baby sweater, gent sweater. ਇਹ ਡਿਜ਼ਾਈਨ ਆਪਣਾ ਦੋ ਸਲਾਈਆਂ ਦਾ ਡਿਜ਼ਾਈਨ ਹੈ ਜੀ। ਇੱਕ ਸਲਾਈ ਸਿੱਧੀ ਸਾਈਡ ਤੋਂ ਔਰ ਇੱਕ ਸਲਾਈ ਉਲਟੀ ਸਾਈਡ ਤੋਂ ਪੈਂਦੀ ਇਸ ਡਿਜ਼ਾਈਨ ਨੂੰ ਬਣਾਉਣ ਲਈ। ਬਣਨ ਦੇ ਵਿੱਚ ਡਿਜ਼ਾਈਨ ਬਹੁਤ ਹੀ ਆਸਾਨ ਹੈ ਜੀ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਆਓ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ 3 ਦੇ ਮਲਟੀਪਲ ਕੁੰਡੇ ਲੈਣੇ ਆ ਜੀ, ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈਣੇ ਆਪਾਂ। ਫਸਟ ਸਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਇੱਕ ਕੁੰਡਾ ਉਲਟਾ ਬੁਣਾਈ ਕਰਨਾ, ਇੱਕ ਕੁੰਡਾ ਸਿੱਧਾ ਬੁਣਾਈ ਕਰ ਲੈਣਾ, ਸਲਾਈ ਉੱਪਰ ਵਲ ਦੇ ਲੈਣਾ, ਦੋ ਕੁੰਡਿਆਂ ਨੂੰ ਸਿੱਧੀ ਸਾਈਡ ਨੂੰ ਦੋ ਕੁੰਡੇ ਇਕੱਠੇ ਲੈਣੇ, ਇੱਕ ਕੁੰਡਾ ਬੁਣਾਈ ਕਰ ਦੇਣਾ ਦੋ ਕੁੰਡਿਆਂ ਦਾ। ਫਸਟ ਕੁੰਡਾ ਐਕਸਟਰਾ, ਇਸ ਨੂੰ ਛੱਡ ਕੇ ਬਾਕੀ ਤਿੰਨ ਕੁੰਡਿਆਂ ਦਾ ਪੈਟਰਨ ਹੈ ਜੀ। ਇਹੀ ਤਿੰਨ ਕੁੰਡਿਆਂ ਦਾ ਪੈਟਰਨ ਆਪਾਂ ਰਿਪੀਟ ਕਰਨਾ। ਇੱਕ ਕੁੰਡਾ ਉਲਟਾ ਬੁਣਾਈ ਕਰਨਾ, ਇੱਕ ਕੁੰਡਾ ਸਿੱਧਾ, ਸਲਾਈ ਉੱਪਰ ਵਲ, ਦੋ ਕੁੰਡੇ ਇਕੱਠੇ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣਾ। ਤਿੰਨ ਕੁੰਡਿਆਂ ਦਾ ਪੈਟਰਨ ਹੈ, ਇਹੀ ਤਿੰਨ ਕੁੰਡਿਆਂ ਦਾ ਪੈਟਰਨ ਆਪਾਂ ਰਿਪੀਟ ਕਰਨਾ। ਫਸਟ ਸਲਾਈ ਸਿੱਧੀ ਸਾਈਡ ਦੇ ਵਿੱਚ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ, ਸਲਾਈ ਉੱਪਰ ਵਲ, ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਤਰ੍ਹਾਂ ਹੀ ਆਪਾਂ ਇਹ ਫਸਟ ਸਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਜੀ। ਇਹੀ ਤਿੰਨ ਕੁੰਡਿਆਂ ਦਾ ਪੈਟਰਨ ਰਿਪੀਟ ਕਰਦੇ ਹੋਏ ਆਪਾਂ ਇਸ ਡਿਜ਼ਾਈਨ ਨੂੰ 24 ਕੁੰਡਿਆਂ ਉੱਪਰ ਬਣਾ ਰਹੇ ਹਾਂ ਜੀ। ਇੱਕ ਕੁੰਡਾ ਉਲਟਾ ਬੁਣਾਈ ਕਰਨਾ ਜੀ, ਇੱਕ ਕੁੰਡਾ ਸਿੱਧਾ, ਸਲਾਈ ਉੱਪਰ ਵਲ, ਦੋ ਕੁੰਡਿਆਂ ਨੂੰ ਇਕੱਠੇ ਲੈ ਕੇ ਇੱਕ ਕੁੰਡਾ ਦੋ ਕੁੰਡਿਆਂ ਦਾ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣਾ। ਲਾਸਟ ਉੱਪਰ ਇੱਕ ਕੁੰਡਾ ਉਲਟਾ ਬੁਣਾਈ ਕਰਨਾ, ਇੱਕ ਕੁੰਡਾ ਐਕਸਟਰਾ, ਇਸ ਨੂੰ ਸਲਿੱਪ ਕਰ ਲੈਣਾ। ਦੂਸਰੀ ਸਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਇੱਕ ਕੁੰਡਾ ਸਿੱਧਾ ਬੁਣਾਈ ਕਰਨਾ, ਇੱਕ ਕੁੰਡਾ ਉਲਟਾ ਬੁਣਾਈ ਕਰ ਦੇਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣਾ। ਫਸਟ ਕੁੰਡਾ ਐਕਸਟਰਾ, ਇਸ ਨੂੰ ਛੱਡ ਕੇ ਬਾਕੀ ਇਹ ਤਿੰਨ ਕੁੰਡਿਆਂ ਦਾ ਪੈਟਰਨ ਹੈ। ਇਹੀ ਤਿੰਨ ਕੁੰਡਿਆਂ ਦਾ ਪੈਟਰਨ ਰਿਪੀਟ ਕਰਨਾ। ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰਨਾ।
ਇੱਕ ਕੁੰਡਾ ਸਿੱਧਾ ਬੁਣਾਈ ਕਰਨਾ, ਇਸ ਦੇ ਨਾਲ ਇੱਕ ਕੁੰਡਾ ਉਲਟਾ। ਇੱਥੇ ਆਪਾਂ ਇੱਕ ਕੁੰਡਾ ਵਧਾਇਆ ਸੀ ਜੀ, ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣਾ, ਤਿੰਨ ਕੁੰਡਿਆਂ ਦਾ ਪੈਟਰਨ ਰਿਪੀਟ ਕਰਨਾ। ਲਾਸਟ ਉੱਪਰ ਇੱਕ ਕੁੰਡਾ ਸਿੱਧਾ ਬੁਣਾਈ ਕਰਕੇ ਐਕਸਟਰਾ ਕੁੰਡਾ ਸਲਿੱਪ ਕਰ ਲੈਣਾ। ਇੱਕ ਸਿਲਾਈ ਸਿੱਧੀ ਸਾਈਡ ਤੋਂ ਔਰ ਇੱਕ ਸਿਲਾਈ ਉਲਟੀ ਸਾਈਡ ਤੋਂ ਪਾਉਣ ਤੋਂ ਬਾਅਦ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਇਸ ਡਿਜ਼ਾਈਨ ਨੂੰ ਅੱਗੇ ਆਪਾਂ ਫਸਟ ਸਿਲਾਈ ਸਿੱਧੀ ਸਾਈਡ ਤੋਂ ਰਿਪੀਟ ਕਰਦੇ ਜਾਣਾ। ਫਸਟ ਸਿਲਾਈ ਤੋਂ ਇਹ ਡਿਜ਼ਾਈਨ ਅੱਗੇ ਆਪਣਾ ਰਿਪੀਟ ਹੁੰਦਾ ਜਾਊਗਾ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।